ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਲਗਾਤਾਰ ਮੀਡੀਆ ਦੇ ਰੂਬਰੂ ਹੋ ਕੇ, ਮੀਡੀਆ ਦੇ ਨਾਲ ਚੱਲ ਕੇ, ਪਬਲਿਕਲੀ ਹੋ ਕੇ ਲੋਕਾਂ ਦੇ ਵਿੱਚ ਅਸੀਂ ਜਦੋਂ ਵਿਚਰਦੇ ਹਾਂ, ਲੋਕਾਂ ਦੇ ਵਿੱਚ ਅਸੀਂ ਜਦੋਂ ਜਾਂਦੇ ਹਾਂ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ BJP ਵੱਲੋਂ ਸਾਨੂੰ ਜਿਹੜੀਆਂ ਨੇ ਦੱਸੀਆਂ ਜਾ ਰਹੀਆਂ ਨੇ, BJP ਵੱਲੋਂ ਜਿਹੜੀਆਂ ਨੇ ਸਾਨੂੰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਸੁਣਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਹਾ ਜਾਂਦਾ ਹੈ ਕਿ ਪੰਜਾਬ ਤੋਂ ਬਿਨਾਂ ਨਾ ਤਾਂ ਸਾਡਾ ਦੇਸ਼ ਹੈ ਜਿਹੜਾ, ਸਾਡੀ ਭਾਰਤ ਮਾਤਾ, ਸਾਡਾ ਦੇਸ਼ ਪੰਜਾਬ ਤੋਂ ਬਿਨਾਂ ਨਾ ਤਾਂ ਸੁਰੱਖਿਅਤ ਰਹਿ ਸਕਦਾ ਆ। ਨਾਲ ਦੀ ਨਾਲ ਕਿਹਾ ਜਾ ਰਿਹਾ ਕਿ ਪੰਜਾਬ ਤੋਂ ਬਿਨਾਂ ਸੁਰੱਖਿਆ ਤਾਂ ਕਿਤੇ ਹੈ ਹੀ ਨਹੀਂ, Punjab ਤੋਂ ਬਿਨਾਂ ਜਿਹੜੀ ਉਹ ਸੁਰੱਖਿਆ ਹੋ ਹੀ ਨਹੀਂ ਸਕਦੀ ਦੇਸ਼ ਦੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਢਿੱਡ ਭਰਨ ਵਾਲਾ ਵੀ ਪੂਰੇ ਹਿੰਦੁਸਤਾਨ ਦਾ ਲਗਭਗ Punjab ਹੀ ਹੈ। Punjab ਤੋਂ ਬਿਨਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਜਿਹੜਾ ਆ ਉਹ ਨਹੀਂ ਹੋ ਸਕਦਾ, ਕਿਉਂਕਿ ਬਹੁਤ ਸਾਰੇ ਕੰਮ ਜਿਹੜੇ ਆ ਉਹ Punjab ਦੇ ਸਿਰ ਤੇ ਨੇ। ਬਹੁਤ ਸਾਰੇ ਕੰਮਾਂ ਨੂੰ ਜਿਹੜਾ ਆ ਉਹ Punjab ਹੀ ਅੱਗੇ ਲੈ ਕੇ ਚੱਲਦਾ ਆ, ਜਿਹਦੇ 'ਚ ਜਿਹੜਾ ਆ ਸਭ ਤੋਂ ਵੱਡੀ ਚੀਜ਼ ਜਿਹੜੀ ਏ ਲੋਕਾਂ ਦਾ ਢਿੱਡ ਭਰਨਾ, ਨਾਲ ਦੀ ਨਾਲ ਜਿਹੜਾ ਆ ਦੇਸ਼ ਦੀ ਸਭ ਤੋਂ ਵੱਡੀ ਸੁਰੱਖਿਆ ਜਿਹੜੀ ਏ ਉਹ Punjab ਦੇ ਸਿਰ ਤੇ ਹੀ ਏ ਤੇ Punjab ਤੋਂ ਬਿਨਾਂ ਇਹ ਸਾਰਾ ਕੁਝ ਨਹੀਂ ਹੋ ਸਕਦਾ। ਦੂਸਰਾ ਜਿਹੜਾ ਦੋਸਤੋ ਲੋਕੀ ਕਹਿ ਰਹੇ ਨੇ ਵੀ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਦੋ ਤਰੀਕ ਤੋਂ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੋ ਤਰੀਕ ਤੋਂ ਉਹ ਜੇਲ੍ਹ ਚਲੇ ਜਾਣਗੇ ਤੇ ਸਾਡੇ ਰਾਹੁਲ ਜੀ ਨੇ ਜਿਹੜੇ ਉਹ ਛੇ ਤਰੀਕ ਤੋਂ ਜਿਹੜਾ ਨੇ ਉਹ ਚਲੇ ਜਾਣਗੇ ਬੈਂਕਾਕ ਦੇ ਵਿੱਚ ਛੁੱਟੀਆਂ ਮਨਾਉਣ ਦੇ ਵਾਸਤੇ। ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਿਉਂ ਆ ਰਹੀਆਂ ਨੇ, ਕਿੱਥੋਂ ਆ ਰਹੀਆਂ ਨੇ? ਜਿਹੜੇ ਭਰੋਸੇਦਾਰ ਸੂਤਰ ਨੇ ਉਹ ਸਾਡੇ ਤੱਕ ਇਹ ਚੀਜ਼ਾਂ ਪਹੁੰਚਾਉਂਦੇ ਨੇ, ਉਹਨਾਂ ਦੀ ਗੱਲਬਾਤ ਹੀ ਆਪਾਂ ਕਰਦੇ ਪਏ ਹਾਂ। ਤੁਸੀਂ ਸਿਰਫ ਕਮੈਂਟ ਕਰਨਾ ਤੇ ਸਾਨੂੰ ਦੱਸਣਾ ਕਿ ਕੀ ਇਹ ਸੱਚ ਆ। ਨਾਲ ਦੀ ਨਾਲ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਵੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਜਿਹੜੀ ਸਰਕਾਰ ਬਣਨ ਜਾ ਰਹੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬਣਨ ਜਾ ਰਹੀ। ਵਾਕਿਆ ਹੀ ਇਸ ਵਾਰੀ Punjab ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਬਣੇਗੀ? ਕੀ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ, BJP ਜਿਹੜੀ ਉਹ ਬਣ ਪਾਏਗੀ? ਇਹਦੇ ਤੇ ਵੀ ਤੁਸੀਂ ਜ਼ਰੂਰ ਸਾਨੂੰ ਕਮੈਂਟ ਕਰਨਾ ਆ। ਨਾਲ ਦੀ ਨਾਲ ਜਿਹੜਾ ਆ ਕੁਝ ਗੱਲਾਂ ਜਿਹੜੀਆਂ BJP ਵੱਲੋਂ ਵੀ ਕਹੀਆਂ ਜਾ ਰਹੀਆਂ ਨੇ, ਉਹਨਾਂ ਦੇ ਲੀਡਰਾਂ ਵੱਲੋਂ ਵੀ ਕਹੀਆਂ ਜਾ ਰਹੀਆਂ, ਜਿਹਦੇ ਚ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਜਿਹੜਾ ਆ, ਪਾਕਿਸਤਾਨ ਦੇ ਕਬਜ਼ੇ ਵਾਲਾ ਕਸ਼ਮੀਰ ਆ ਜਿਹੜਾ, ਉਹ ਵੀ ਹਿੰਦੁਸਤਾਨ ਚ ਹੋਣਾ ਸੀ ਅਗਰ ਅਗਰ ਕੀ ਜੇਕਰ ਸਾਡੇ ਜਿਹੜੇ ਲੋਕ ਨੇ ਜੇ ਆਜ਼ਾਦੀ ਦੇ ਟਾਈਮ BJP ਪਾਰਟੀ ਹੁੰਦੀ ਤੇ ਸ਼ਾਇਦ ਉਹ ਕਸ਼ਮੀਰ ਵੀ ਸਾਡੇ ਵਿੱਚ ਹੁੰਦਾ।
ਕੀ ਇਹ ਕਸ਼ਮੀਰ ਦੁਬਾਰਾ ਵਾਪਸ ਆਏਗਾ? BJP ਦਾ ਕਹਿਣਾ ਹੈ ਵੀ ਜੇਕਰ BJP ਆਉਂਦੀ ਹੈ ਤੇ ਇਹ ਜਿਹੜਾ ਇਲਾਕਾ ਆ, ਇਹ ਆਪਾਂ ਆਪਣੇ ਅੰਡਰ ਜ਼ਰੂਰ ਲੈ ਆਵਾਂਗੇ, ਜਿਹੜਾ ਕਿ ਕਸ਼ਮੀਰ ਪਾਕਿਸਤਾਨ ਦੇ ਵਿੱਚ ਹੈ। ਅੱਗੇ ਜਿਹੜੀ ਚੀਜ਼ ਹੋਰ ਜਿਹੜੀਆਂ ਗੱਲਾਂ ਬਾਤਾਂ ਤੋਂ ਸਮਝ ਆ ਰਹੀਆਂ ਨੇ, ਗੱਲਾਂ ਜਿਹੜੀਆਂ ਸਮਝ ਆ ਰਹੀਆਂ ਨੇ, ਕਿਹਾ ਜਾ ਰਿਹਾ ਕਿ ਇੰਡੀ ਅਲਾਇੰਸ ਦੇ ਲੋਕ ਘੁਸਪੈਠੀਆਂ ਲਈ ਲਾਲ ਕਾਰਪੇਟ ਵਿਛਾਏ ਅਤੇ ਸੀ ਏ ਏ ਦਾ ਵਿਰੋਧ ਕਰਦੇ ਹਨ। ਕੀ ਇਹ ਸੱਚ ਆ? ਜੇ ਸੱਚ ਆ ਤਾਂ ਕਮੈਂਟ ਜ਼ਰੂਰ ਕਰਿਓ। ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਇਸ ਚੀਜ਼ ਬਾਰੇ ਵੀ ਆ ਰਹੀ ਗੱਲ, ਉਹ ਵੀ ਤੁਸੀਂ ਕਮੈਂਟ ਜ਼ਰੂਰ ਕਰਨਾ ਆ। ਕਿਹਾ ਜਾ ਰਿਹਾ, ਫਿਰ ਉਹੀ ਗੱਲ ਇੱਕ ਨਿਕਲ ਕੇ ਸਾਹਮਣੇ ਆਉਂਦੀ ਜਿਹਦੇ 'ਚ ਕਿਹਾ ਜਾ ਰਿਹਾ ਹੈ ਵੀ ਵੰਡ ਤੋਂ ਲੈ ਕੇ ਅੱਜ ਤੱਕ Congress ਨੇ Punjab ਨੂੰ ਜ਼ਖਮ ਹੀ ਦਿੱਤੇ ਨੇ। ਇਹ BJP ਕਹਿ ਰਹੀ ਹੈ, BJP ਕਹਿ ਰਹੀ ਨੇ। ਲੋਕ, ਕਈ ਲੋਕ ਵੀ ਇਸ ਤਰ੍ਹਾਂ ਦੇ ਨੇ ਜਿਹੜੇ ਕਹਿ ਰਹੇ ਨੇ ਵੀ ਸਹੀ ਦੇ ਵਿੱਚ ਜਿਹੜਾ ਆ Congress ਨੇ Punjab ਨੂੰ ਜ਼ਖਮ ਦਿੱਤੇ ਨੇ। ਇਤਿਹਾਸ ਦੇ ਵਿੱਚ ਤੁਸੀਂ ਦੇਖਿਆ ਹੀ ਹੋਵੇਗਾ। ਜੇਕਰ ਇਹ ਵੀ ਸੱਚ ਹੈ, ਇਹਦੇ ਤੇ ਵੀ ਤੁਸੀਂ ਕਮੈਂਟ ਕਰਨਾ ਵੀ ਕੀ ਵਾਕਿਆ ਹੀ Punjab ਨੂੰ Congress ਵੱਲੋਂ ਜ਼ਖਮ ਦਿੱਤੇ ਗਏ ਨੇ, Punjab ਨੂੰ Congress ਵੱਲੋਂ ਰੋਲਿਆ ਗਿਆ ਹੈ। ਇਹਦੇ ਤੇ ਵੀ ਕਮੈਂਟ ਤੁਹਾਡਾ ਇੱਕ ਜ਼ਰੂਰ ਬਣਦਾ ਤੇ ਸਾਡੇ ਨਾਲ ਕਮੈਂਟ ਕਰਕੇ ਤੁਸੀਂ ਜਿਹੜਾ ਆ ਵਾਰਤਾ ਕਰ ਸਕਦੇ ਹੋ ਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਸਕਦੇ ਹੋ। Congress ਨੇ ਦੇਸ਼ ਦੀ ਵੰਡ, ਵੱਖਵਾਦ ਅਤੇ ਦਿੱਲੀ ਵਿੱਚ ਸਿੱਖਾਂ ਦੇ ਕਤਲੇਆਮ ਦਾ ਜ਼ਖਮ ਆਜ਼ਾਦੀ ਸਮੇਂ Punjab ਨੂੰ ਦਿੱਤਾ। ਕੀ ਇਹ ਸੱਚ ਆ? ਜਿਹੜੀ Congress ਆ ਉਹਦੇ ਵਾਸਤੇ ਜਿਹੜਾ ਆ BJP ਕਹਿ ਰਹੀ ਹੈ ਜਾਂ ਹੋਰ ਪਾਰਟੀਆਂ ਵੀ ਕਹਿ ਰਹੀਆਂ ਨੇ ਕਿ Congress ਨੇ ਦੇਸ਼ ਦੀ ਵੰਡ ਤੇ ਵੱਖਵਾਦ ਅਤੇ ਦਿੱਲੀ ਵਿੱਚ ਸਿੱਖਾਂ ਦੇ ਨਾਲ ਜਿਹੜਾ ਆ ਕਤਲੇਆਮ ਤੇ ਜ਼ਖਮ ਆਜ਼ਾਦੀ ਸਮੇਂ Punjab ਨੂੰ ਦਿੱਤਾ। ਕੀ Punjab ਨੂੰ ਵਾਕਿਆ ਹੀ ਜ਼ਖਮ ਦਿੱਤੇ ਗਏ ਨੇ? ਕੀ ਉਸ ਸਮੇਂ ਦੀਆਂ ਸਰਕਾਰਾਂ ਨੇ ਸਾਡੇ Punjab ਦੇ ਉੱਤੇ ਤਸ਼ੱਦਦ ਕੀਤੇ ਨੇ? ਕੀ ਇਹ ਗੱਲਾਂ ਤੁਹਾਨੂੰ ਸਮਝ ਆ ਰਹੀਆਂ ਨੇ? ਇਹ ਸੱਚ ਆ? ਜੇ ਸੱਚ ਆ ਤਾਂ ਕਮੈਂਟ ਇਹਦੇ ਤੇ ਵੀ ਬਣਦਾ ਆ ਕਿ ਵਾਕਿਆ ਹੀ ਇਹ ਚੀਜ਼ਾਂ ਹੈਗੀਆਂ ਨੇ ਜਾਂ ਨਹੀਂ ਹੈਗੀਆਂ। ਭਾਜਪਾ ਕੀ ਕਹਿੰਦੀ? ਭਾਜਪਾ ਕਹਿੰਦੀ ਹੈ ਜੇ ਆਜ਼ਾਦੀ ਵੇਲੇ ਭਾਜਪਾ ਹੁੰਦੀ, <laughs> ਜੇ ਆਜ਼ਾਦੀ ਵੇਲੇ ਭਾਜਪਾ ਹੁੰਦੀ ਤੇ ਕਰਤਾਰਪੁਰ ਕੋਰੀਡੋਰ ਆ ਜਿਹੜਾ ਉਹ ਵੀ Punjab 'ਚ ਹੋਣਾ ਸੀ, ਭਾਰਤ 'ਚ ਹੋਣਾ ਸੀ। ਜਿਹੜਾ ਕੋਰੀਡੋਰ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਰਤਾਰਪੁਰ ਜਿਹੜਾ ਗੁਰਦੁਆਰਾ ਸਾਹਿਬ ਆ, ਜੇਕਰ ਉਸ ਸਮੇਂ ਭਾਜਪਾ ਹੁੰਦੀ ਤੇ ਉਹ ਜਿਹੜਾ ਕਰਤਾਰਪੁਰ ਵਾਲਾ ਗੁਰਦੁਆਰਾ ਸਾਹਿਬ ਆ ਉਹ ਸਾਡੇ Punjab 'ਚ ਹੋਣਾ ਸੀ, ਚੜ੍ਹਦੇ Punjab 'ਚ ਹੋਣਾ ਸੀ, ਹਿੰਦੁਸਤਾਨ ਦੇ ਵਿੱਚ ਹੋਣਾ ਸੀ। ਕਿਆ ਬਾਤ ਆ, ਇਹ BJP ਕਹਿ ਰਹੀ ਹੈ।
ਕੀ ਇਦਾਂ ਹੋ ਸਕਦਾ ਸੀ? ਹੋਣਾ ਸੀ? ਜੇਕਰ BJP ਹੁੰਦੀ ਤੇ ਵਾਕਿਆ ਹੀ ਕਈ ਉਹ ਗੁਰਦੁਆਰਾ ਸਾਹਿਬ ਜਿਹੜਾ ਆ, ਜਿੱਥੇ ਅਸੀਂ ਅੱਜ ਮਰਦੇ ਮਰਦੇ ਜਾ ਰਹੇ ਹਾਂ, ਔਖੇ ਹੋ ਕੇ ਜਾ ਰਹੇ ਹਾਂ, ਆਸਾਨੀ ਦੇ ਨਾਲ ਦਰਸ਼ਨ ਹੋ ਜਾਣੇ ਕਰਨੇ ਸੀ ਜੇਕਰ ਕੀ BJP ਹੁੰਦੀ। ਕਮੈਂਟ ਤਾਂ ਬਣਦਾ ਆ, ਇੱਕ ਕਮੈਂਟ ਇਹ ਤੇ ਵੀ ਜ਼ਰੂਰ ਛੱਡਿਓ। ਅੱਗੇ ਜਿਹੜਾ ਕਿਹਾ ਜਾ ਰਿਹਾ ਆ, ਕਹਿੰਦੇ ਨੇ ਵੀ ਕੇਜਰੀਵਾਲ ਨੇ Punjab ਨੂੰ ਭ੍ਰਿਸ਼ਟਾਚਾਰ ਦਾ ਏਟੀਐਮ ਬਣਾ ਕੇ ਰੱਖਿਆ ਹੋਇਆ। ਇਹਦੇ ਤੇ ਕੀ ਟਿੱਪਣੀ ਕਰੋਗੇ? ਕੀ ਇਹ ਸੱਚ ਆ? ਵਾਕਿਆ ਹੀ ਕੇਜਰੀਵਾਲ ਜਿਹੜੇ ਨੇ ਉਹਨਾਂ ਨੇ ਏਟੀਐਮ ਬਣਾ ਕੇ ਰੱਖਿਆ ਹੋਇਆ ਭ੍ਰਿਸ਼ਟਾਚਾਰ ਦਾ ਇਸ ਚੀਜ਼ ਨੂੰ? ਇਹ ਚੀਜ਼ਾਂ ਜਿਹੜੀਆਂ ਨੇ ਪਬਲਿਕਲੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਲੋਕਾਂ ਦੇ ਵਿਊ ਨੇ, ਲੋਕਾਂ ਦੇ ਵਿਚਾਰ ਨੇ, ਕੁਝ ਕਮੈਂਟਾਂ ਚੋਂ ਲਏ ਗਏ ਨੇ, ਕੁਝ ਇਧਰੋਂ ਉਧਰੋਂ ਫੜੇ ਗਏ ਨੇ, ਕੁਝ ਸੂਤਰਾਂ ਦੇ ਹਵਾਲੇ ਤੋਂ ਆਏ ਨੇ। ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਅਸੀਂ ਉਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ ਕਿ ਵਾਕਈ ਇਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਆਪਾਂ ਤੁਹਾਡੇ ਨਾਲ ਕਰਦੇ ਪਏ ਹਾਂ। ਕੇਜਰੀਵਾਲ ਚੋਣਾਂ ਲੜਨ ਲਈ ਭਗਵੰਤ ਮਾਨ ਦੇ ਨਾਂ ਦਾ ਕ੍ਰੈਡਿਟ ਕਾਰਡ ਦੀ ਵਰਤੋਂ ਕਰਦੇ ਪਏ ਆ। ਹੈ ਗੱਲ ਕਰਨ ਵਾਲੀ? ਇਹ ਕੌਣ ਕਹਿ ਰਿਹਾ ਹੈ? ਕਿੱਥੋਂ ਨਿਕਲ ਕੇ ਸਾਹਮਣੇ ਆ ਰਹੀਆਂ ਇਹੋ ਜਿਹੀਆਂ ਗੱਲਾਂ? ਇਹਨਾਂ ਦੇ ਉੱਤੇ ਤੁਸੀਂ ਜਵਾਬ ਦੇਣਾ ਆ ਕਿ ਵਾਕਿਆ ਹੀ ਇਦਾਂ ਹੋ ਰਿਹਾ ਆ, ਜਦ ਕਿ Punjab ਦੇ ਵਿੱਚ ਜਿਹੜਾ ਆ ਬਹੁਤ ਜ਼ਿਆਦਾ ਇਹਨਾਂ ਦਾ ਰੌਲਾ ਰੱਪਾ ਆ, ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇਹ ਵੀ ਲੱਗੇ ਹੋਏ ਨੇ, ਸਾਰੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ ਤੇ BJP ਜਿਹੜੀ ਉਦੋਂ ਵੱਧ ਕੇ ਲੱਗੀ ਹੋਈ ਹੈ। ਤੇ ਇਹ ਗੱਲਾਂ ਕਿੱਥੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹਦੇ ਤੇ ਵੀ ਸਾਡੇ ਨਾਲ ਕਮੈਂਟ ਕਰਕੇ ਰਾਏ ਆਪਣੀ ਜ਼ਰੂਰ ਦਿਓ ਕਿ ਕੀ ਇਦਾਂ ਹੋ ਸਕਦਾ ਆ ਭਗਵੰਤ ਮਾਨ ਸਾਹਿਬ ਨੂੰ ਜਿਹੜਾ ਆ ਏਟੀਐਮ ਬਣਾ ਕੇ, ਕ੍ਰੈਡਿਟ ਕਾਰਡ ਬਣਾ ਕੇ ਜਿਹੜਾ ਵਰਤਿਆ ਜਾ ਰਿਹਾ ਆ। ਜੇ ਹਾਂ ਤਾਂ ਵੀ ਲਿਖਿਓ, ਜੇ ਨਾ ਤਾਂ ਵੀ ਲਿਖਿਓ। ਅਗਲੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਕਹਿੰਦੇ ਨੇ ਇਹ ਸਮਝਣਾ ਔਖਾ ਹੈ ਕਿ ਮਾਨ ਸਾਹਿਬ ਕੇਜਰੀਵਾਲ ਦੇ ਪਾਇਲਟ ਹਨ ਜਾਂ Punjab ਦੇ ਮੁੱਖ ਮੰਤਰੀ। ਅਸੀਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਆਪਾਂ ਗੁਜ਼ਰਦੇ ਹਾਂ, ਨਿਕਲਦੇ ਹਾਂ, ਵਿਚਰਦੇ ਹਾਂ, ਉਹ ਲੋਕ ਕਹਿ ਰਹੇ ਨੇ। ਇਹ ਸਾਰੀਆਂ ਗੱਲਾਂ ਕਿੱਥੋਂ ਤੱਕ ਸੱਚੀਆਂ ਨੇ, ਕਿੱਥੋਂ ਤੱਕ ਝੂਠੀਆਂ ਨੇ, ਇਹਦੇ ਉੱਤੇ ਰਾਏ ਤੁਸੀਂ ਆਪਣੀ ਦੇਣੀ ਹੈ, ਕਮੈਂਟ ਤੁਸੀਂ ਆਪਣੇ ਕਰਨੇ ਆ। ਜਲਦੀ ਨਾਲ ਕਮੈਂਟ ਕਰੋ ਤੇ ਸਾਨੂੰ ਦੱਸੋ ਕਿ ਕੀ ਇਹ ਗੱਲਾਂ ਸੱਚੀਆਂ ਨੇ, ਇਹ ਗੱਲਾਂ ਕਿੱਥੋਂ ਆ ਰਹੀਆਂ ਨੇ, ਕਿਵੇਂ ਆ ਰਹੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਕੁਝ ਪਬਲਿਕ ਤੋਂ ਇਕੱਠੀਆਂ ਕੀਤੀਆਂ ਹੋਈਆਂ ਗੱਲਾਂ ਹੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜੇਕਰ ਇਹ ਗੱਲਾਂ ਦੇ ਉੱਤੇ ਕੋਈ ਨਾ ਕੋਈ ਗੱਲਬਾਤ ਹੈ ਤੇ ਇੱਕ ਵਾਰੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਵਧੀਆ ਲੱਗਾ ਤੇ ਸ਼ੇਅਰ ਕਰਿਓ, ਨਾਲ ਦੇ ਨਾਲ ਦੋਸਤੋ ਆਪਣੇ ਵਿਚਾਰਧਾਰਾਵਾਂ ਜਿਹੜੀਆਂ ਕਮੈਂਟ ਦੇ ਵਿੱਚ ਜ਼ਰੂਰ ਛੱਡਿਓ। ਚੈਨਲ ਦੇ ਨਾਲ ਜੁੜੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।